ਕਿ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਰਾਤੋਂ ਰਾਤ ਦੁਬਈ ਤੋਂ ਇਹ ਕਿਸ਼ਤੀਆਂ ਮੰਗਾਈਆਂ ਗਈਆਂ ਨੇ।
ਸਾਰੇ ਕਹਿ ਰਹੇ ਜਿੱਥੇ ਪਤਾ ਕਰੋ, ਜਿੱਥੇ ਪਤਾ ਕਰੋ, ਕਹਿੰਦੇ ਬੋਟਸ ਚਾਹੀਦੇ, ਬੋਟਸ ਚਾਹੀਦੇ, ਰਾਸ਼ਨ ਬਹੁਤ ਜ਼ਿਆਦਾ ਆ। ਤੇ ਫਿਰ ਕੀ ਕੀਤਾ, ਮੈਂ ਪਤਾ ਕੀਤਾ ਆਨਲਾਈਨ ਕਿ ਇੱਥੇ ਕੋਈ ਬੋਟਸ ਮਿਲ ਰਹੀਆਂ। ਕੋਈ ਡਿਲੀਵਰੀ ਡੇਟ ਸਪਟੈਂਬਰ ਦਸ ਤਰੀਕ ਤੋਂ ਪਹਿਲਾਂ ਡੀਕੈਥਲੌਨ ਵਾਲੇ ਵੀ ਨਹੀਂ ਮਿਲ ਰਿਹਾ ਸੀ ਕੁਝ ਵੀ। ਜੇ ਮਿਲਦੀ ਸੀ ਮੋਟਰ ਵਾਲੀ ਬੋਟ ਤੇ ਢਾਈ ਤਿੰਨ ਲੱਖ ਦੀ ਇੱਕ ਸੀਗੀ। ਫਿਰ ਮੈਂ ਦੁਬਈ ਫੋਨ ਕੀਤਾ, ਆਪਣੇ ਵਾਕਫ ਉੱਥੇ ਆ, ਉਹ ਕਹਿੰਦੇ ਸਾਰਾ ਕੁਝ ਪਾ ਕੇ ਵਿੱਚ ਟਿਕਟਾਂ ਇੱਥੋਂ ਸਸਤਾ ਮਿਲਣਾ।
ਓਕੇ।
ਉਸੇ ਰਾਤ ਫਿਰ ਸਾਢੇ ਗਿਆਰਾਂ ਵਜੇ ਆਪਣਾ ਬਾਰਾਂ ਵਜੇ ਟਿਕਟ ਕਰਾ ਲਈ ਤੇ ਅੰਮ੍ਰਿਤ ਵੇਲੇ ਅਸੀਂ ਦਰਬਾਰ ਸਾਹਿਬ ਗਏ, ਅਰਦਾਸ ਕੀਤੀ ਕਿ ਮਹਾਰਾਜ ਤੁਸੀਂ ਆਪੇ ਜੋ ਕਰਨਾ ਕਰੋ, ਸਾਨੂੰ ਸੇਵਾਦਾਰਾਂ ਨੂੰ ਭੇਜ ਦਿਓ। ਫਿਰ ਅਸੀਂ ਉੱਥੇ ਗਏ ਜਿੱਥੇ ਬੋਟਸ ਬਣਦੇ ਆ, ਉੱਥੇ ਸਸਤਾ ਮਿਲਦਾ ਹੋਲਸੇਲ ਪ੍ਰਾਈਸ। ਫਿਰ ਦੋ ਬੋਟਸ ਤੇ ਦੋ ਮੋਟਰ ਲੈ ਕੇ ਆਏ। ਹਮ ਡੋਲਤ ਬੇੜੀ ਪਾਪ ਪਰੀ ਹੈ, ਪਵਨ ਲਗੇ ਮਤ ਜਾਏ ਜੀਓ, ਕਿ ਮੇਰੀ ਬੇੜੀ ਡੋਲ ਨਾ ਜਾਵੇ, ਜੇ ਤੇਜ਼ ਹਵਾ ਆ ਗਈ ਤੇ ਬੇੜੀ ਪਲਟ ਜਾਣੀ। ਮਹਾਰਾਜ ਆਹ ਸੰਸਾਰ ਪਲਟਣ ਤੋਂ ਪਹਿਲਾਂ ਤਰਸ ਕਰ ਦਿਓ, ਸਾਡੇ ਕਰਮ ਸਿੱਧੇ ਕਰ ਦਿਓ। ਬਾਣੀ ਅਨੁਸਾਰ ਆਪੇ ਬੀਜ ਆਪੇ ਹੀ ਖਾਓ। ਲੋਕੀ ਰੱਬ ਨੂੰ ਕਹਿੰਦੇ ਗਲਤ ਕੀਤਾ, ਗਲਤ ਕੀਤਾ, ਰੱਬ ਕਦੀ ਵੀ ਨਹੀਂ ਗਲਤ ਕਰ ਸਕਦਾ। ਸਾਡੀ ਸੋਚ ਥੋੜੀ ਆ, ਇਹ ਵੀ ਇੱਕ ਬਹਾਨਾ ਆ ਪਰਮਾਤਮਾ। ਦੇਖੋ ਜਦੋਂ ਇਦਾਂ ਦੀ ਇਦਾਂ ਦੇ ਹੈਪਨ ਹੁੰਦੇ ਆ, ਸਾਰੇ ਇਕੱਠੇ ਹੋ ਹੀ ਜਾਂਦੇ ਨਾ।
ਹੂੰ
ਉਹਦਾ ਦੋ ਮਹੀਨੇ ਪਹਿਲਾਂ ਲੜਾਈਆਂ ਚੱਲ ਰਹੀਆਂ ਸੀ, ਹੁਣ ਆਪਣੇ ਮੁਸਲਮਾਨ ਵੀਰ ਜਿਹੜੇ ਖੜੇ ਆ, ਠੀਕ ਹੈ, ਇਹ ਜਿਹੜੇ ਇਦਾਂ ਦੇ ਹਾਦਸਾ ਹੁੰਦੇ ਆ, ਇਹਦੇ ਨਾਲ ਏਕਤਾ ਬਣਦੀ ਆ।
ਹਾਂਜੀ, ਹੂੰ ਇੱਥੇ ਇਹੋ ਜਿਹੇ ਘਰ ਨੇ ਜਿਨ੍ਹਾਂ ਤੱਕ ਬੇੜੀ ਜਾ ਸਕਦੀ ਆ ਔਰ ਖਾਣ ਵਾਲੀ ਰੋਟੀ ਸਿਰਫ ਬੇੜੀ ਰਾਹੀਂ ਜਾ ਸਕਦੀ ਆ। ਅੱਜ ਇਹਨਾਂ ਬੇੜੀਆਂ ਰਾਹੀਂ ਉਹਨਾਂ ਤੱਕ, ਮਤਲਬ ਤੁਹਾਡੇ ਦਿੱਤੀਆਂ ਬੇੜੀਆਂ ਜੋ ਤੁਹਾਡੇ ਤੋਂ ਪ੍ਰਮਾਤਮਾ ਨੇ ਸੇਵਾ ਲਈ, ਉਹਨਾਂ ਤੱਕ ਰਾਸ਼ਨ ਜਾਊਗਾ। ਕਿੰਨੀਆਂ ਦੁਆਵਾਂ ਆਉਣਗੀਆਂ। ਹੜ੍ਹ ਪੀੜਤਾਂ ਦੇ ਲਈ ਦੋ ਕਿਸ਼ਤੀਆਂ ਆਈਆਂ ਨੇ ਔਰ ਤੁਹਾਨੂੰ ਦੱਸ ਦਈਏ ਕਿ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਰਾਤੋਂ ਰਾਤ ਦੁਬਈ ਤੋਂ ਇਹ ਕਿਸ਼ਤੀਆਂ ਮੰਗਾਈਆਂ ਗਈਆਂ ਨੇ। ਕਿੰਨਾਂ ਨੇ ਮੰਗਾਈਆਂ, ਕਿਵੇਂ ਮੰਗਾਈਆਂ, ਕਿਵੇਂ ਪਤਾ ਲੱਗਿਆ, ਪੂਰੀ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗਾਮਾ ਸਿੱਧੂ ਮੌਜੂਦ ਨੇ, ਇੰਦਰਜੀਤ ਨਿੱਕੂ ਭਾਜੀ ਮੌਜੂਦ ਨੇ ਔਰ ਮੀਰਾ ਜੀ ਮੌਜੂਦ ਨੇ, ਮਾਨਕ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਤੇ ਗਾਮੇ ਬਾਈ, ਇੰਟਰੋਡਕਸ਼ਨ ਕਰਵਾ ਦਿਓ, ਕਿਵੇਂ ਆਈਆਂ, ਤੁਸੀਂ ਦੱਸੋਗੇ, ਨਾਲ ਸਾਡਾ ਸਾਥ ਦਿਓਗੇ, ਕਿੱਥੋਂ ਕਿਸ਼ਤੀਆਂ ਆਈਆਂ, ਕਿਵੇਂ ਪਤਾ ਲੱਗਿਆ, ਇੱਥੇ ਲਿਆਂਦੀਆਂ ਗਈਆਂ।
ਅ, ਤੁਸੀਂ ਥੋੜ੍ਹੇ ਦਿਨ ਪਹਿਲਾਂ ਪੋਸਟ ਦੇਖੀ ਹੋਣੀ ਇੱਕ ਵੀ ਇੱਕ ਸਿੱਖ ਕੁੜੀ, ਅ, ਜਦੋਂ ਉਹਨੂੰ ਪਤਾ ਲੱਗਿਆ ਮੇਰੇ ਹੜ੍ਹ ਪੀੜਤ ਮੇਰੇ ਪੰਜਾਬ ਦੇ, ਵੀ ਇੱਕ ਦਰਦ ਅੰਦਰੋਂ ਮਹਿਸੂਸ ਹੋਇਆ, ਤਾਂ ਇੱਥੋਂ ਉਹਨਾਂ ਨੇ ਪਤਾ ਕੀਤਾ ਕਿ ਪ- ਇੰਡੀਆ ਤੋਂ ਜਿਹੜੀਆਂ ਕਿਸ਼ਤੀਆਂ ਉਹ ਦਸ ਦਿਨ ਜਾਂ ਪੰਦਰਾਂ ਦਿਨ 'ਚ ਬਣਦੀਆਂ, ਤਾਂ ਇੱਕਦਮ ਉਹਨਾਂ ਨੇ ਦੁਬਈ ਰਾਤੋਂ ਰਾਤ ਫਲਾਈਟ ਫੜੀ ਤੇ ਅਗਲੇ ਦਿਨ ਦੁਬਈ ਤੋਂ ਲੈ ਕੇ ਅ, ਜਿਹੜੀਆਂ ਕਿਸ਼ਤੀਆਂ ਦੋ ਬੋਟ ਇੱਥੇ ਆ ਗਏ। ਤੇ ਉਹ ਕੁੜੀ ਸਾਡੇ ਵਿੱਚ ਮੀਰਾ ਜੀ ਨੇ। ਮੀਰਾ ਜੀ ਮੈਂ ਬਾਰੇ ਮੈਂ ਦੱਸਦਾ, ਇਹ ਮੈਡੀਟੇਸ਼ਨ ਕਰਾਉਂਦੇ ਆ ਹਿਮਾਚਲ ਦੇ ਵਿੱਚ, ਜਿਹੜੀ ਡਲਹੌਜੀ ਦੇ ਨਾਲ ਹੀ ਬਣੀ ਖੇਤ ਆ, ਉੱਥੇ ਇਹਨਾਂ ਦਾ ਆਸ਼ਰਮ ਹੈ ਔਰ ਗੁਰੂ ਸਾਹਿਬ ਨੂੰ ਪੂਰੀ ਤਰ੍ਹਾਂ ਸਮਰਪਿਤ ਨੇ, ਹਰ ਵੇਲੇ ਪਾਠ ਦੇ ਵਿੱਚ ਸਮਰਪਿਤ ਨੇ। ਤੇ ਅੱਜ ਇਹ ਬੋਟ ਲੈ ਕੇ ਆਏ, ਇਹਨਾਂ ਨੂੰ ਪਤਾ ਲੱਗਾ ਕਿ ਇਹ ਜਗ੍ਹਾ ਤੇ ਸਾਡੇ ਮਿੱਤਰ ਨੇ ਗੁਰਬੀਰ ਸਿੰਘ ਸੰਧੂ, ਮੋਹਾਲੀ ਤੋਂ ਉਹਨਾਂ ਦਾ ਫੋਨ ਆਇਆ ਅਚਨਚੇਤ, ਮੈਂ ਤੇ ਅਵਤਾਰ ਭੁੱਲਰ ਸੀਗੇ ਤੇ ਫੋਨ ਆਇਆ ਕਿ ਇਦਾਂ ਬੋਟ ਲੈ ਕੇ ਆਉਣੇ। ਮੈਂ ਨਿੱਕੂ ਭਾਜੀ ਨਾਲ ਗੱਲ ਕੀਤੀ ਕਿ ਇੱਥੇ ਬਹੁਤ ਲੋੜ ਸੀਗੀ, ਕਿਉਂਕਿ ਰਾਸ਼ਨ ਇੱਥੇ ਖਾਲਸਾ ਏਡ ਵਾਲੇ ਵੀਰ ਔਰ ਨਿੱਕੂ ਇੰਦਰ ਜੀ, ਨਿੱਕੂ ਹੋਰਾਂ ਦੀ ਟੀਮ ਲਗਾਤਾਰ ਪੰਜ ਛੇ ਦਿਨ ਤੋਂ ਲੱਗੀ ਹੋਏ। ਪਿੱਛੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਵਿੱਚ ਉਹ ਢਾਣੀਆਂ ਤੇ ਬੈਠੇ ਹੋਏ ਨੇ, ਬੈਕਾਂ ਦੇ ਵਿੱਚ ਬੈਠੇ ਹੋਏ ਨੇ। ਉਹਨਾਂ ਕੱਲੇ ਕੱਲੇ ਘਰ ਨੂੰ ਰਾਸ਼ਨ ਪਹੁੰਚਾਉਣ ਦੇ ਲਈ ਇੱਕ ਬੋਟ ਕਾਫੀ ਨਹੀਂ ਸੀ, ਕਿਉਂਕਿ ਰਾਸ਼ਨ ਲੈਣ ਲਈ ਬੁਲੰਦ ਸ਼ਹਿਰ ਤੋਂ, ਮੇਰਠ ਤੋਂ, ਬਹੁਤ ਰਾਜਸਥਾਨ ਤੋਂ ਵੀਰ ਇੱਥੇ ਆ ਰਹੇ ਆ। ਰਾਸ਼ਨ ਪਹੁੰਚਾਇਆ ਨਹੀਂ ਜਾ ਰਿਹਾ ਸੀ ਕਿਉਂਕਿ ਅੱਗੇ ਸਾਰਾ ਪਾਣੀ ਹੈ। ਤਾਂ ਇਹਨਾਂ ਨੇ ਸਾਡੀ ਪੁਕਾਰ ਸੁਣੀ, ਇਹ ਇੱਥੇ ਲੈ ਕੇ ਆਏ ਆ। ਸਾਡੀ ਰਾਤ ਹੀ ਪਰਸੋਂ ਗੱਲ ਹੋਈ ਤੇ ਇੱਥੇ ਲੈ ਕੇ ਆਏ ਆ, ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਫਿਰੋਜ਼ਪੁਰ ਲਈ ਆਏ ਹੋ। ਅਸੀਂ ਫਿਰੋਜ਼ਪੁਰ ਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਬੋਟ ਲੈ ਕੇ ਆਏ ਹੋ। ਇਹ ਅੱਜ ਦੀ ਘੜੀ ਆਪਣੇ ਪੰਜਾਬੀਆਂ ਦੇ ਨਾਲ ਖੜਨਾ, ਆਪਣਿਆਂ ਦੇ ਨਾਲ ਖੜਨਾ, ਅੱਜ ਪਤਾ ਲੱਗਦਾ ਨਾ। ਅੱਜ ਜਿੱਥੇ ਪੰਜਾਬੀ ਇੰਡਸਟਰੀ ਪੂਰੀ ਦੀ ਪੂਰੀ ਖੜ ਗਈ, ਪੂਰੇ ਜਿੰਨੇ ਕਲਾਕਾਰ, ਕੋਈ ਪੰਜ ਕਰੋੜ ਦਾ ਅਨਾਉਂਸ ਕਰ ਰਿਹਾ, ਕੋਈ ਟਰੈਕਟਰ ਦੇ ਰਿਹਾ ਹਨਾ, ਕੋਈ ਕਿਵੇਂ ਕਰ ਰਿਹਾ, ਹਰੇਕ ਇੰਡਸਟਰੀ ਦਾ ਬੰਦਾ ਖੜ ਗਿਆ, ਹਰੇਕ ਰਾਜਨੀਤਿਕ ਲੀਡਰ ਖੜ ਗਿਆ, ਸਮਾਜ ਸੇਵੀ ਸੰਸਥਾਵਾਂ ਖੜ ਗਈਆਂ, ਹਰੇਕ ਜਿਹਦਾ ਵੀ ਜਿੰਨਾ ਕੋਈ ਪੁੱਜਦਾ ਸਰਦਾ ਉਹ ਲੈ ਕੇ ਆ ਰਿਹਾ। ਤੇ ਇਹ ਮੀਰਾ ਜੀ ਹੋਰੀ ਬੋਟ ਲੈ ਕੇ ਆਏ ਨੇ, ਹੋਰ ਵੀ ਸਮਾਨ ਬਹੁਤ ਸਾਰਾ ਲੈ ਕੇ ਆਏ ਨੇ। ਵਾਰੀ-ਵਾਰੀ ਉਹ ਵੀ ਜ਼ਿਕਰ ਕਰਾਂਗੇ ਕੀ ਆ, ਤੇ ਮੈਂ ਕਹਾਂਗਾ ਉਹ ਆਪ ਹੀ ਜ਼ਿਕਰ ਕਰਨਗੇ ਨਾਲ ਇੰਦਰਜੀਤ ਵੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੋਟਸ ਇੱਥੇ ਚਾਹੀਦੇ ਨੇ? ਜਾਂ ਗਾਮੇ ਭਾਜੀ ਨਾਲ ਗੱਲ ਹੋਈ ਜਾਂ ਇੰਦਰਜੀਤ ਭਾਜੀ ਨਾਲ ਗੱਲ ਹੋਈ, ਕਿਵੇਂ ਪਤਾ ਲੱਗਿਆ ਵੀ ਇੱਥੇ ਬੋਟ ਚਾਹੀਦੇ ਔਰ ਕਹਿੰਦੇ ਰਾਤੋਂ ਰਾਤ ਹੀ ਦੁਬਈ ਤੋਂ ਲਿਆਂਦੀਆਂ ਗਈਆਂ?
ਮੈਂ ਹਿਮਾਚਲ 'ਚ ਸੀਗੀ ਆਪਣੇ ਆਸ਼ਰਮ ਤੇ, ਤੇ ਉੱਥੋਂ ਦਾ ਵੀ ਨਹੀਂ ਪਤਾ ਸੀ ਕਿ ਸੜਕਾਂ ਇੰਨੀਆਂ ਜ਼ਿਆਦਾ ਖਰਾਬ ਆ।
ਜੀ ਜੀ
ਤੇ ਪੰਜਾਬ ਦੀਆਂ ਖਬਰਾਂ, ਚਲੋ ਸੰਗਤ ਸਾਡੀ ਕਾਫੀ ਪੰਜਾਬ 'ਚ, ਉਹਨਾਂ ਨੇ ਦੱਸਿਆ ਕਿ ਇੱਥੇ ਪਾਣੀ ਬਹੁਤ ਜ਼ਿਆਦਾ ਇੱਦਾਂ ਹੋ ਰਿਹਾ, ਉਹ ਹੋ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਰੀਲਾਂ ਤੋਂ ਵੀ ਦੇਖਿਆ। ਬਟ ਜਦੋਂ ਮੈਂ ਨਿਕਲੀ ਨਾ, ਮੈਂ ਕਿਹਾ ਚੱਲ ਮੈਂ ਪੰਜਾਬ ਆਉਂਦੀ ਹਾਂ ਤੇ ਦੇਖਦੇ ਹਾਂ। ਜਦੋਂ ਪੰਜਾਬ ਨਿਕਲਣ ਲੱਗੇ ਅਸੀਂ ਤੇ ਸਾਰੀ ਸੜਕ ਡਲਹੌਜ਼ੀ ਤੋਂ ਲੈ ਕੇ ਪਠਾਨਕੋਟ ਤੱਕ ਦਾ ਬੁਰਾ ਹਾਲ ਸੀ, ਮਤਲਬ ਇੱਕ ਪੂਰੀ ਸਾਈਡ ਖਾਧੀ ਗਈ।
ਹਾਂ
ਅਸੀਂ ਬੜੇ ਰਿਸਕ ਤੇ ਆਏ। ਜਿਹੜੇ ਪ੍ਰੇਮੀ ਸੱਜਣੋਂ ਕਹਿੰਦੇ ਸੀ ਤੁਸੀਂ ਨਾ ਜਾਓ ਵੀ ਤੁਹਾਡਾ ਆਪਣੀ ਲਾਈਫ ਰਿਸਕ ਤੇ, ਮੈਂ ਕਿਹਾ ਕੋਈ ਨਹੀਂ ਵੀ ਦੇਖਦੇ ਆ। ਤੇ ਸਾਡੇ ਕੋਲ ਛੋਟੀ ਗੱਡੀ ਸੀ, ਮਸਾਂ ਗੱਡੀ ਕੱਢੀ, ਉਹਦਾ ਦੋ ਘੰਟੇ ਲੱਗਦੇ, ਚਾਰ ਘੰਟੇ 'ਚ ਪਠਾਨਕੋਟ ਪਹੁੰਚੇ। ਤੇ ਫਿਰ ਉਹ ਤੋਂ ਅੱਗੇ ਅਸੀਂ ਪਹੁੰਚ ਗਏ ਅੰਮ੍ਰਿਤਸਰ। ਤੇ ਅੰਮ੍ਰਿਤਸਰ ਜਦੋਂ ਆਏ ਰਾਤ ਦੇ ਸਾਢੇ ਦਸ ਵਜੇ ਸੀ, ਮੀਟਿੰਗ ਕੀਤੀ ਅਸੀਂ ਸਾਰੇ ਨੇ। ਮੈਂ ਕਿਹਾ ਚਲੋ ਸਾਡੇ ਕੋਲ ਫੰਡਸ ਹੈਗੇ, ਅਸੀਂ ਸੇਵਾ ਕਰੀਏ ਤੇ ਬੋਟਸ ਤੋਂ ਬਗੈਰ ਸੇਵਾ ਹੋਣੀ ਨਹੀਂ। ਸਾਰੇ ਕਹਿ ਰਹੇ ਜਿੱਥੇ ਪਤਾ ਕਰੋ, ਜਿੱਥੇ ਪਤਾ ਕਰੋ, ਕਹਿੰਦੇ ਬੋਟਸ ਚਾਹੀਦੇ, ਬੋਟਸ ਚਾਹੀਦੇ, ਰਾਸ਼ਨ ਬਹੁਤ ਜ਼ਿਆਦਾ ਆ। ਤੇ ਫਿਰ ਕੀ ਕੀਤਾ, ਮੈਂ ਪਤਾ ਕੀਤਾ ਔਨਲਾਈਨ ਕਿ ਇੱਥੇ ਕੋਈ ਬੋਟਸ ਮਿਲ ਰਹੀਆਂ। ਕੋਈ ਡਿਲੀਵਰੀ ਡੇਟ ਸਪਟੈਂਬਰ ਦਸ ਤਰੀਕ ਤੋਂ ਪਹਿਲਾਂ ਡੀਕੈਥਲੋਨ ਵਾਲੇ ਵੀ ਨਹੀਂ ਮਿਲ ਰਿਹਾ ਸੀ ਕੁਛ ਵੀ। ਜੇ ਮਿਲਦੀ ਸੀ ਮੋਟਰ ਵਾਲੀ ਬੋਟ ਤੇ ਢਾਈ ਤਿੰਨ ਲੱਖ ਦੀ ਇੱਕ ਸੀਗੀ। ਫਿਰ ਮੈਂ ਦੁਬਈ ਫੋਨ ਕੀਤਾ, ਆਪਣੇ ਵਾਕਫ ਉੱਥੇ ਆ, ਉਹ ਕਹਿੰਦੇ ਸਾਰਾ ਕੁਛ ਪਾ ਕੇ ਵਿੱਚ ਟਿਕਟਾਂ ਇੱਥੋਂ ਸਸਤਾ ਮਿਲਣਾ।
ਓਕੇ।
ਉਸੇ ਰਾਤ ਫਿਰ ਸਾਢੇ ਗਿਆਰਾਂ ਵਜੇ ਆਪਣਾ ਬਾਰਾਂ ਵਜੇ ਟਿਕਟ ਕਰਾ ਲਈ ਤੇ ਅੰਮ੍ਰਿਤ ਵੇਲੇ ਅਸੀਂ ਦਰਬਾਰ ਸਾਹਿਬ ਗਏ, ਅਰਦਾਸ ਕੀਤੀ ਕਿ ਮਹਾਰਾਜ ਤੁਸੀਂ ਆਪੇ ਜੋ ਕਰਨਾ ਕਰੋ, ਸਾਨੂੰ ਸੇਵਾਦਾਰਾਂ ਨੂੰ ਭੇਜ ਦਿਓ। ਫਿਰ ਅਸੀਂ ਛੇ ਵਜੇ ਏਅਰਪੋਰਟ ਗਏ, ਉੱਥੋਂ ਫਿਰ ਦੁਬਈ ਪਹੁੰਚੇ। ਉੱਥੋਂ ਦਾ ਡੇਢ ਵਜੇ ਟਾਈਮ ਸੀਗਾ ਤੇ ਅੱਗੋਂ ਸੰਗਤ ਲੈਣ ਆਈ। ਸਿੱਧਾ ਡੇਢ ਘੰਟੇ ਦੀ ਡਰਾਈਵ ਸੀਗੀ, ਰੈਸਟ ਵੀ ਨਹੀਂ ਕੀਤੀ। ਉਹ ਕਹਿੰਦੇ ਤੁਸੀਂ ਪਹਿਲਾਂ ਰੈਸਟ ਕਰੋ, ਮੈਂ ਕਿਹਾ ਨਹੀਂ, ਪਹਿਲਾਂ ਬੋਟਸ ਜਿਸ ਕੰਮ ਲਈ ਆਏ ਉਹ ਕਰਨਾ ਆਪਾਂ। ਫਿਰ ਅਸੀਂ ਉੱਥੇ ਗਏ ਜਿੱਥੇ ਬੋਟਸ ਬਣਦੇ ਆ, ਉੱਥੇ ਸਸਤਾ ਮਿਲਦਾ ਹੋਲਸੇਲ ਪ੍ਰਾਈਸ। ਫਿਰ ਦੋ ਬੋਟਸ ਤੇ ਦੋ ਮੋਟਰ ਲੈ ਕੇ ਆਏ। ਫਿਰ ਨਾਲ ਹੀ ਫਿਰ ਸ਼ਾਮੀ ਟਾਈਮ ਡਿਨਰ ਕੀਤਾ, ਚਾਰ ਪੰਜ ਮੀਟਿੰਗਸ ਕੀਤੀਆਂ ਕਿ ਨੈਕਸਟ ਟਾਈਮ ਵਾਸਤੇ ਜੇ ਲੋੜ ਹੈ ਤੇ ਸਾਨੂੰ ਦੱਸੋ। ਤੇ ਅਗਲੇ ਦਿਨ ਸਵੇਰ ਦੀ ਫਲਾਈਟ ਤਿੰਨ ਵਜੇ ਦੀ ਸੀ ਅੰਮ੍ਰਿਤ ਵੇਲਾ, ਤੇ ਫਿਰ ਬੈਠ ਕੇ ਲੈ ਕੇ ਆਏ। ਤੇ ਫਿਰ ਬਸ ਇੱਥੇ ਆ ਕੇ ਫਿਰ ਮੈਂ ਪੁੱਛਿਆ ਕਿਹਨੂੰ ਲੋੜ ਆ, ਤੇ ਗੁਰਬੀਰ ਸਰ ਜਿਹੜੇ ਹੈਗੇ ਆ ਚੰਡੀਗੜ੍ਹ ਮੋਹਾਲੀ ਦੇ, ਉਹਨਾਂ ਨੇ ਕਿਹਾ ਮੀਰਾ ਮੈਂ ਤੁਹਾਨੂੰ ਦੱਸਦਾ, ਅਵਤਾਰ ਭੁੱਲਰ ਜੀ ਦਾ ਨੰਬਰ ਦੇ ਦੂੰਗਾ, ਤੇ ਇਹਨਾਂ ਨਾਲ ਫਿਰ ਟਾਈ ਅਪ ਕਰਕੇ ਫਿਰ ਸਾਰੀ ਗੱਲ ਬਣੀ।
ਪਹੁੰਚ ਗਏ ਮੁਸੀਬਤ ਕਿੰਨੀ ਕੁ ਵੱਡੀ ਆ ਲੋਕਾਂ ਤੇ ਹੁਣ ਅੱਜ ਦੇ ਸਮੇਂ 'ਚ?
ਭਾਜੀ ਮੈਂ ਮੈਂ ਬਵੰਜਾ ਆਵਰ ਸੁੱਤੀ ਨਹੀਂ, ਹਿਮਾਚਲ ਤੋਂ ਲੈ ਕੇ ਦੁਬਈ ਤੋਂ ਲੈ ਕੇ ਵਾਪਸ ਆ ਕੇ ਫਿਰ ਰੈਸਟ ਕੀਤੀ, ਸਾਰੀ ਸੰਗਤ ਨੂੰ ਪਤਾ ਹੈ। ਮਤਲਬ ਮੈਂ ਕਿਹਾ ਵੀ ਸਮਾਂ ਇੱਦਾਂ ਦਾ ਆ, ਤੇ ਜਹਾਜ਼ 'ਚ ਮੈਂ ਸੋਚਿਆ ਸੀ ਮੈਂ ਸੌਂਗੀ, ਤੇ ਉੱਥੇ ਵੀ ਕੋਈ ਫਾਲੋਅਰਸ ਮਿਲ ਗਏ ਤੇ ਗੱਲਾਂ ਬਾਤਾਂ 'ਚ ਟਾਈਮ ਨਿਕਲ ਗਿਆ ਤੇ ਰੈਸਟ ਨਹੀਂ ਹੋਈ। ਆ ਕੇ ਫਿਰ ਮੈਂ ਛੇ ਘੰਟੇ ਸੁੱਤੀ, ਫਿਰ ਫਿਰੋਜ਼ਪੁਰ ਆਏ ਕੱਲ੍ਹ ਅਸੀਂ।
ਫਿਰੋਜ਼ਪੁਰ ਵਾਲਿਆਂ ਦੇ ਇੱਥੇ ਤੁਸੀਂ ਹਾਲਾਤ ਦੇਖੇ ਹੋਣੇ, ਬੜੇ ਮਾੜੇ ਹੋ ਗਏ।
ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ? ਪ੍ਰਮਾਤਮਾ ਦੇ ਇਹ ਲੋਕਾਂ ਦੇ ਕੁਝ ਕੀਤੇ ਕਰਮ ਨੇ ਜਾਂ ਪ੍ਰਮਾਤਮਾ ਦੀ ਕੋਈ ਪ੍ਰਕਿਰਤੀ ਦੀ ਕੋਈ ਖੇਡ ਚੱਲ ਰਹੀ ਹੈ? ਕੀ ਹੋ ਰਿਹਾ?
ਹਾਂਜੀ।
ਤੁਹਾਨੂੰ ਜ਼ਿਆਦਾ ਪਤਾ ਹੋਏਗਾ ਇਸ ਬਾਰੇ, ਤੁਸੀਂ ਇਹ ਚੀਜ਼ ਨਾਲ ਜ਼ਿਆਦਾ ਜੁੜੇ।
ਦੇਖੋ, ਬਾਣੀ ਬਾਣੀ ਅਨੁਸਾਰ ਆਪੇ ਬੀਜ ਆਪੇ ਹੀ ਖਾਓ। ਲੋਕੀ ਰੱਬ ਨੂੰ ਕਹਿੰਦੇ ਗਲਤ ਕੀਤਾ, ਗਲਤ ਕੀਤਾ, ਰੱਬ ਕਦੇ ਵੀ ਨਹੀਂ ਗਲਤ ਕਰ ਸਕਦਾ। ਸਾਡੀ ਸੋਚ ਥੋੜੀ ਆ, ਇਹ ਵੀ ਇੱਕ ਬਹਾਨਾ ਆ ਪਰਮਾਤਮਾ। ਦੇਖੋ ਜਦੋਂ ਇਦਾਂ ਦੀ ਇਦਾਂ ਦੇ ਹੈਪਨ ਹੁੰਦੇ ਆ, ਸਾਰੇ ਇਕੱਠੇ ਹੋ ਹੀ ਜਾਂਦੇ ਨਾ।
ਹੂੰ
ਉਹਦਾ ਦੋ ਮਹੀਨੇ ਪਹਿਲਾਂ ਲੜਾਈਆਂ ਚੱਲ ਰਹੀਆਂ ਸੀ, ਹੁਣ ਆਪਣੇ ਮੁਸਲਮਾਨ ਵੀਰ ਜਿਹੜੇ ਖੜੇ ਆ, ਠੀਕ ਹੈ, ਇਹ ਜਿਹੜੇ ਇਦਾਂ ਦੇ ਹਾਦਸਾ ਹੁੰਦੇ ਆ, ਇਹਦੇ ਨਾਲ ਏਕਤਾ ਬਣਦੀ ਆ।
ਹਾਂਜੀ। ਹੂੰ
ਗਾਇਕ ਕਰਨ ਦਾ ਪਤਾ ਲੱਗਦਾ ਕਿ ਜੇ ਸਾਰੇ ਇਹਨਾਂ ਨੂੰ ਸਪੋਰਟ ਕਰਦੇ, ਫਿਰ ਇਹ ਵੀ ਕਿੰਨਾ ਸਪੋਰਟ ਕਰਦੇ ਆ। ਸੁਣਨ ਚ ਆਉਂਦਾ ਦਲਜੀਤ ਹੋ ਗਿਆ, ਐਮੀ ਹੋ ਗਿਆ, ਐਮੀ ਵਿਰਕ ਹੋ ਗਿਆ, ਨੀਰੂ ਬਾਜਵਾ ਦਾ ਫਾਊਂਡੇਸ਼ਨ, ਜਿੰਨੇ ਵੀ ਗਾਇਕ ਆ ਸਾਰੇ ਕਰ ਰਹੇ ਆ ਨਾ, ਸਿੰਘਾ ਹੋ ਗਿਆ, ਕਰਨ ਔਜਲਾ ਹੋ ਗਿਆ, ਬੇਸ਼ੱਕ ਗਾ ਰਹੇ ਆ ਤੇ ਵੇਖਣ ਨੂੰ ਲੱਗਦਾ ਬੜੇ ਸਟਾਰ ਆ, ਪਰ ਸਟਾਰ ਫਿਰ ਰੱਬ ਵੀ ਐਵੇਂ ਨਹੀਂ ਬਣਾਉਂਦਾ ਨਾ, ਉਹਨਾਂ ਦਾ ਦਾਨ ਪੁੰਨ ਵੀ ਦੇਖੋ ਕਿੰਨਾ ਵੱਡਾ ਆ। ਤੇ ਜਿਹੜੇ ਘਰਾਂ 'ਚ ਬੈਠੇ ਜਿਨ੍ਹਾਂ ਨੂੰ ਨਹੀਂ ਪਤਾ, ਬਾਹਰ ਆ ਕੇ ਫੀਲਡ 'ਚ ਪਤਾ ਲੱਗਦਾ ਵੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਇੰਸਟਾਗ੍ਰਾਮ ਤੇ ਆਪਣੇ ਹਿਸਾਬ ਨਾਲ ਲੋਕੀ ਸਾਰੇ ਕਮੈਂਟ ਕਰਦੇ ਆ, ਕੋਈ ਕਿਸੇ ਨੇ ਸ਼ਾਬਾਸ਼ ਕਹਿਣੀ ਆ, ਕਿਸੇ ਨੇ ਕਹਿਣਾ ਵੋਟਾਂ ਦੀ ਲੋੜ ਨਹੀਂ ਆ, ਬਟ ਇੱਥੇ ਆ ਕੇ ਜਦੋਂ ਪਾਣੀ ਵੇਖੀਦਾ ਫਿਰ ਪਤਾ ਲੱਗਦਾ ਮਹਾਰਾਜ ਕੁਛ ਗਲਤ ਨਹੀਂ ਕਰਦੇ। ਇਹ ਆ ਕਿ ਮਹਾਰਾਜ ਦੇ ਅੱਗੇ ਬੇਨਤੀ, ਮਹਾਰਾਜ ਇੱਕ ਬਾਣੀ ਦਾ ਸ਼ਬਦ ਆਉਂਦਾ, ਹਮ ਡੋਲਤ ਬੇੜੀ ਪਾਪ ਭਰੀਏ, ਵੀ ਠੀਕ ਹੈ ਅਸੀਂ ਪਾਪਾਂ ਦੇ ਹੈਗੇ, ਸਾਡੇ ਬੇੜੀਆਂ ਭਰੀਆਂ, ਬਟ ਤੁਸੀਂ ਤਰਸ ਕਰੋ, ਕਿਰਪਾ ਕਰੋ, ਸਾਡੇ ਪਾਪ ਬਖਸ਼ ਦਿਓ ਤੇ ਸਾਡੇ ਤੇ ਤਰਸ ਕਰ ਸਕਦੇ ਬਸ ਮਹਾਰਾਜ।
ਤੁਹਾਨੂੰ ਪਤਾ ਤੁਸੀਂ ਕਿੰਨਾ ਵੱਡਾ ਕੰਮ ਕੀਤਾ, ਪ੍ਰਮਾਤਮਾ ਨੇ ਤੁਹਾਡੇ ਕੋਲੋਂ ਕਿੰਨੀ ਵੱਡੀ ਸੇਵਾ ਲਈ, ਕਿਉਂਕਿ ਇੱਥੇ ਇਹੋ ਜਿਹੇ ਘਰ ਨੇ ਜਿਨ੍ਹਾਂ ਤੱਕ ਬੇੜੀ ਜਾ ਸਕਦੀ ਆ ਔਰ ਖਾਣ ਵਾਲੀ ਰੋਟੀ ਸਿਰਫ ਬੇੜੀ ਰਾਹੀਂ ਜਾ ਸਕਦੀ ਆ। ਅੱਜ ਇਹਨਾਂ ਬੇੜੀਆਂ ਰਾਹੀਂ ਉਹਨਾਂ ਤੱਕ, ਮਤਲਬ ਤੁਹਾਡੇ ਦਿੱਤੀਆਂ ਬੇੜੀਆਂ ਜੋ ਤੁਹਾਡੇ ਤੋਂ ਪ੍ਰਮਾਤਮਾ ਨੇ ਸੇਵਾ ਲਈ, ਉਹਨਾਂ ਤੱਕ ਰਾਸ਼ਨ ਜਾਊਗਾ। ਕਿੰਨੀਆਂ ਦੁਆਵਾਂ ਆਉਣਗੀਆਂ ਉਹ।
ਮੈਂ ਦੁਆਵਾਂ ਸਾਰੀਆਂ ਦੀ ਚਾਹੁੰਦੀ ਹਾਂ, ਬਟ ਅਸੀਂ ਕੁਛ ਨਹੀਂ ਕਰ ਸਕਦੇ, ਪਰਮਾਤਮਾ ਨੇ ਕਰਵਾਇਆ। ਇਹ ਬੇਨਤੀ ਕਰਨਾ ਚਾਹੁੰਦੀ ਹਾਂ, ਰਾਸ਼ਨ ਦਾ ਸਾਨੂੰ ਫੋਨ ਆਇਆ, ਰਾਸ਼ਨ ਨਾ ਲੈ ਕੇ ਆਓ, ਬਹੁਤ ਸੇਵਾ ਆ ਰਹੀ। ਰਾਸ਼ਨ ਸਾਡੇ ਕੋਲ ਹੈਗੇ ਆ, ਸੈਨੀਟਰੀ ਕਿਟਸ ਬੀਬੀਆਂ ਵਾਸਤੇ, ਬੱਚਿਆਂ ਦੇ ਡਾਈਪਰ, ਮੈਡੀਕਲ ਜਿੰਨਾ ਮਰਜ਼ੀ ਕੋ ਅਸੀਂ ਪ੍ਰੋਵਾਈਡ ਕਰ ਸਕਦੇ, ਜਿੱਥੇ ਤੱਕ ਸਾਡੀ ਕਪੈਸਿਟੀ ਹੈਗੀ ਆ। ਆਪਣੇ ਦੁਬਈ ਚੋਂ ਫੈਮਲੀਜ਼ ਹੈਗੇ ਜਿਹੜੇ ਫਿਰੋਜ਼ਪੁਰ ਦੇ ਨੇ, ਉਹਨਾਂ ਦੇ ਮੈਡੀਕਲ ਸਟੋਰਸ ਨੇ। ਅੱਜ ਸਵੇਰੇ ਫੋਨ ਆਇਆ ਕਿ ਇੱਕ ਵਾਰੀ ਜਾਇਓ, ਜੋ ਜੋ ਚਾਹੀਦਾ ਮੈਡੀਕਲ ਦਾ ਜਿੰਨਾ ਸਮਾਨ ਆ ਤੁਸੀਂ ਸਾਨੂੰ ਦੱਸ ਦਿਓ। ਡਾਕਟਰ ਸਾਡੇ ਸਾਥ ਦੇਣ ਦੇ, ਅਮਰੀਕਾ ਤੋਂ ਵੀ ਸਾਡੇ ਸਾਥ ਦੇ ਰਹੇ, ਡਾਕਟਰ ਮਾਨ ਹੈ, ਡਾਕਟਰ ਮਨੀਰ ਹੈ, ਦੁਬਈ 'ਚ ਵੀ ਬੈਠੇ, ਉਹ ਵੀ ਸਾਥ ਦੇ ਰਹੇ ਆ। ਮੈਡੀਕਲ ਦਾ ਜੋ ਵੀ ਚਾਹੀਦਾ, ਮੇਰੀ ਵੀ ਪਹਿਲਾਂ ਡਾਕਟਰੀ ਲਾਈਨ ਸੀਗੀ, ਫਿਰ ਮੈਂ ਮੈਡੀਟੇਸ਼ਨ 'ਚ ਪੈ ਗਈ ਹਾਂ। ਤਾਂ ਮੈਨੂੰ ਇਹ ਆ ਕਿ ਰਾਸ਼ਨ ਬਹੁਤ ਜਾ ਰਿਹਾ, ਮੈਡੀਕਲ ਦਾ ਚਾਹੀਦਾ ਬੀਬੀਆਂ ਵਾਸਤੇ, ਬੱਚਿਆਂ ਵਾਸਤੇ ਜੋ ਸਮਾਨ ਚਾਹੀਦਾ ਉਹ ਸਾਨੂੰ ਦੱਸਿਓ, ਉਹ ਸੇਵਾ ਤੁਹਾਡੇ ਆਪਾਂ ਲੈ ਕੇ ਆਵਾਂਗੇ, ਮਹਾਰਾਜ ਕਿਰਪਾ ਕਰਨ।
ਸ਼ਬਦ ਵੀ ਕੋਈ ਗਾ ਕੇ ਸਾਨੂੰ ਅ, ਸੁਣਾਓ, ਇੱਥੇ ਸੰਗਤਾਂ ਕਾਫੀ ਖੜੀਆਂ ਨੇ।
ਉਹੀ ਸੁਣਾਉਂਗੇ ਫਿਰ ਜਰਾ। ਹਮ ਡੋਲਤ ਬੇੜੀ ਪਾਪ ਪਰੀ ਹੈ, ਪਵਨ ਲਗੇ ਮਤ ਜਾਏ ਜੀਓ। ਕਿ ਮੇਰੀ ਬੇੜੀ ਡੋਲ ਨਾ ਜਾਵੇ, ਜੇ ਤੇਜ਼ ਹਵਾ ਆ ਗਈ ਤੇ ਬੇੜੀ ਪਲਟ ਜਾਣੀ। ਮਹਾਰਾਜ ਆਹ ਸੰਸਾਰ ਪਲਟਣ ਤੋਂ ਪਹਿਲਾਂ ਤਰਸ ਕਰ ਦਿਓ, ਸਾਡੇ ਕਰਮ ਸਿੱਧੇ ਕਰ ਦਿਓ।
ਬਿਲਕੁਲ, ਬਹੁਤ ਬਹੁਤ ਧੰਨਵਾਦ ਨਿੱਕੂ ਭਾਜੀ।
ਜੀ।
ਸੇਵਾ ਦੀ ਜ਼ਰੂਰਤ ਸੀ, ਤੁਸੀਂ ਵੀ ਬੜੇ ਦਿਨਾਂ ਤੋਂ ਕਹਿ ਰਹੇ ਸੀ ਵੀ ਇੱਥੇ ਬੇੜੀਆਂ ਆ ਜਾਣ, ਤਾਂ ਤੁਸੀਂ ਮਤਲਬ ਮੈਂ ਭਾਵੁਕ ਵੀ ਵੇਖਿਆ ਤੁਹਾਨੂੰ ਜਦੋਂ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚਦਾ ਸੀ ਤੇ ਤੁਸੀਂ ਭਾਵੁਕ ਹੁੰਦੇ ਸੀ ਵੀ ਬੇੜੀਆਂ ਕਾਸ਼ ਆ ਜਾਣ, ਰਾਸ਼ਨ ਬਹੁਤ ਆ। ਅੱਜ ਪ੍ਰਮਾਤਮਾ ਨੇ ਵਿਧੀ ਬਣਾਈ ਆ, ਬੇੜੀਆਂ ਪਹੁੰਚੀਆਂ ਨੇ।
ਬਿਲਕੁਲ, ਸਭ ਤੋਂ ਪਹਿਲਾਂ ਮੀਰਾ ਭੈਣ ਦਾ thank you, ਇਹਨਾਂ ਦੀ ਸਾਰੀ ਟੀਮ the thank you. ਇੱਕ ਤਾਂ ਇਹ ਵੱਡੀ ਸੇਵਾ ਨਿਭਾ ਰਿਹਾ, ਜਿਹੜੇ ਮੈਡੀਟੇਸ਼ਨ ਪੂਰੀ ਦੁਨੀਆ ਨੂੰ ਲੋੜ ਹੈ, ਇਹ ਮੈਡੀਟੇਸ਼ਨ ਕਰਵਾਉਂਦੇ ਨੇ, ਕਿੰਨੀ ਦੁਨੀਆ ਦਾ ਭਲਾ ਕਰਦੇ ਨੇ ਲੋਕ। ਸੋ ਉਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ ਜੀ, ਤੁਹਾਡੀ ਸੋ- ਸਾਰੀ ਟੀਮ ਨੂੰ।
Thank you ਜੀ। ਅੱਜ ਭਾਜੀ ਨੇ ਵੀ ਸਾਡੀ ਮਾਲਾ ਪਾਈ ਆ ਤੇ ਕਹਿੰਦੇ ਸੀ ਮੈਡੀਟੇਸ਼ਨ ਦੀ ਲੋੜ ਹੈਗੀ ਆ, ਤੇ ਕਹਿੰਦੇ ਮਾਲਾ ਸੋਹਣੀ, ਮੈਂ ਕਿਹਾ ਲੈ ਲਓ, ਜਪ ਲਓ, ਵਾਹਿਗੁਰੂ
ਅੱਛਾ,
ਇਹ ਕ- ਕਰਮਾਂ ਨਾਲ ਮਿਲਦੀਆਂ ਚੀਜ਼ਾਂ ਇਹ ਇਹਨਾਂ
ਵਾਹਿਗੁਰੂ ਜਪੋ। ਹਾਂਜੀ,
ਤੁਸੀਂ ਮੈਡੀਟੇਸ਼ਨ ਦੀ ਵੀ ਗੱਲ ਕਰ ਰਹੇ ਸੀ ਵੀ ਮੈਂ ਮੈਂ ਵੀ ਸ਼ੁਰੂਆਤ।
ਦੀਆਂ। ਹਾਂ, ਕਿੰਨੇ ਦਿਨ ਤੋਂ ਆਪਾਂ ਕਰਦੇ ਮੈਡੀਟੇਸ਼ਨ ਸ਼ੁਰੂ ਕਰਨੀ ਚਾਹੀਦੀ, ਸਭ ਨੂੰ ਕਰਨੀ ਚਾਹੀਦੀ ਆ।
ਸਾਡਾ ਨਾ ਲੋਗੋ ਆ, ਆ ਦੇਖੋ ਪਿੱਠ ਤੇ, ਇਹ ਸਾਡਾ ਲੋਗੋ ਆ, ਠੀਕ ਹੈ।
ਹਾਂਜੀ ਹਾਂਜੀ,
ਇਹ 'ਚ ਤਿੰਨ ਚੀਜ਼ਾਂ ਨੇ, ਮੈਡੀਟੇਸ਼ਨ, ਯੋਗਾ ਤੇ ਮਿਊਜ਼ਿਕ।
ਓਕੇ।
ਕਿਉਂਕਿ ਸਰੀਰ ਫਿੱਟ ਹੋਊਗਾ ਯੋਗਾ ਨਾਲ, ਸੈਰ ਕਰਕੇ, ਐਕਸਰਸਾਈਜ਼ ਕਰਕੇ, ਫੇਰ ਹੀ ਬੰਦਾ ਬੈਠੂਗਾ, ਸੱਤ ਅੱਠ ਘੰਟੇ ਚੌਂਕੜਾ ਮਾਰੂਗਾ, ਸਿਮਰਨ ਕਰੂਗਾ। ਮਿਊਜ਼ਿਕ ਦੇ ਜਰੀਏ ਨਾਲ ਗੁਰੂ ਸਾਹਿਬਾਂ ਨੇ ਵੀ ਸਾਰੀ ਬਾਣੀ ਰਾਗਾਂ 'ਚ ਪਾਈ ਆ, ਤੇ ਇਹ ਕਲਾਕਾਰਾਂ ਨੂੰ ਪਤਾ ਮਿਊਜ਼ਿਕ ਕੀ ਕੀ ਚੀਜ਼ ਆ।
ਬਿਲਕੁਲ ਸਹੀ।
ਕਹਿੰਦੇ ਸੰਗੀਤ ਦੂਜਾ ਰੱਬ ਆ, ਤੇ ਉਹਦੇ ਨਾਲ ਜਿੰਨੀ ਜਲਦੀ ਅਸੀਂ ਸਾਡੀ ਸੁਰਤ ਜੁੜਦੀ ਆ, ਜੇ ਆਪਾਂ ਰੱਬ ਨੂੰ ਧਿਆਉਂਦੇ ਹਾਂ, ਤੇ ਉਹ ਬਹੁਤ ਵੱਡੀ ਗੱਲ ਹੈ। ਤੇ ਮੈਡੀਟੇਸ਼ਨ ਤੇ ਹੈ ਹੀ ਆ, ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ।
ਨਾ ਮੈਂ ਸੱਚੀ ਇਹਨਾਂ ਸਾਰਿਆਂ ਲੋਕਾਂ ਦਾ thank you ਕਰਨਾ ਚਾਹੁੰਦਾ ਤਹਿ ਦਿਲ ਤੋਂ, ਕਿਉਂਕਿ ਜਿੱਥੇ ਆਪਾਂ ਖੜੇ ਆ ਨਾ, ਇੱਥੇ ਉਹ ਲੋਕ ਨੇ ਜਿਹੜੇ ਇਹ ਤਰਸਦੇ ਸੀ ਸਾਡੇ ਕੋਲ ਕਿ ਸਾਡੀ ਖਬਰਸਾਰ ਲੈਣ ਆ ਜਾਊਗਾ, ਤੇ ਇੱਥੇ ਸਾਡੇ ਇਹ ਸਾਰੇ ਲੋਕਾਂ ਦਾ ਹੜ੍ਹ ਆਇਆ ਪਿਆ। ਜਿੱਥੇ ਆਰਟਿਸਟ ਆਉਂਦੇ ਸੀ, ਹੁਣ ਆਰਟਿਸਟਾਂ ਦੇ ਨਾਲ ਸਾਡੇ ਕੋਲੇ ਸੰਤ ਮਹਾਂਪੁਰਸ਼ ਵੀ ਆਉਣ ਲੱਗੇ। ਪਿੱਛੇ ਵੀ ਇੰਨੇ ਮਹਾਂਪੁਰਸ਼ ਹੋਰ ਖੜੇ ਨੇ ਜਿਹੜੇ ਹੁਣ ਇੱਕ ਇੱਕ ਕਰਕੇ ਅੰਦਰ ਆਈ ਜਾਂਦੇ ਨੇ। ਔਰ ਰੂਹਾਂ ਸਾਰੀਆਂ ਐਸੀਆਂ ਪਾਕ ਪਵਿੱਤਰ ਰੂਹਾਂ ਨੇ ਜਿਹੜੀਆਂ ਸਿੱਧੀਆਂ ਰੱਬ ਨਾਲ ਜੁੜੀਆਂ ਨੇ ਤੇ ਬਾਕੀਆਂ ਨੂੰ ਰੱਬ ਨਾਲ ਜੋੜਦੀਆਂ ਨੇ।
ਵਾਹਿਗੁਰੂ।
ਸੋ ਇਹ ਬਹੁਤ ਕਰਮਾਂ ਵਾਲਾ ਪਿੰਡ ਹੈ। ਮੈਨੂੰ ਲੱਗਦਾ ਜਿਹੜੀ ਭੈਣ ਨੇ ਗੱਲ ਕਹੀ ਹੈ ਨਾ ਕਿ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਰਾਜ਼ ਹੁੰਦਾ ਹੈ।
ਬਿਲਕੁਲ ਬਿਲਕੁਲ।
ਜੇ ਇੱਥੇ ਇਹ ਆਫਤ ਆਈ ਹੈ ਨਾ, ਇਹਦੇ ਪਿੱਛੇ ਪਿੱਛੇ ਕਿੰਨੇ ਭਜਨ ਬੰਦਗੀ ਵਾਲੇ ਲੋਕ ਆਉਣੇ ਨੇ, ਕਿੰਨੇ ਆਰਟਿਸਟ ਆਉਣੇ ਨੇ, ਕਿੰਨੇ ਪੋਲੀਟੀਕਲ ਲੋਕ ਆਉਣੇ ਨੇ, ਕੈਸੀ ਕੈਸੀਆਂ ਇੱਥੇ ਚੀਜ਼ਾਂ ਨਵੀਆਂ ਬਣਨੀਆਂ ਨੇ।
ਬਿਲਕੁਲ ਬਿਲਕੁਲ।
ਜਿਵੇਂ ਭੈਣ ਨੇ ਕਿਹਾ ਕਿ ਸਾਡੀ ਸੇਵਾ ਲਾਓ ਜੋ ਵੀ ਤੁਹਾਨੂੰ ਮੈਡੀਕਲ ਦੀ ਲੱਗਦੀ ਹੈ।
ਇਹਨਾਂ ਨੇ ਕੁਝ ਬੋਲਣਾ ਸੀਗਾ ਦੋ
ਹਾਂਜੀ ਜ਼ਰੂਰ।
ਹਾਂਜੀ ਹਾਂਜੀ, ਆਜੋ ਅੱਗੇ, ਕੋਈ ਨਹੀਂ।
ਮੀਰਾ ਭੈਣ,
ਇਹ ਸੇਵਕ, ਇਹ ਮੇਰੇ ਨਾਲ ਅਠਾਰਾਂ ਸਾਲ ਤੋਂ ਜੁੜੀ ਆ ਬੀਬੀ। ਹਾਂਜੀ।
ਮੇਰੀ ਮੇਰੀ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ, ਤੁਸੀਂ ਕਿਹਾ ਕਿ ਮੈਡੀਕਲ ਜਿੰਨੀ ਸਾਨੂੰ ਕਹੋਗੇ ਨਾ, ਮੇਰੀ ਇੱਕ ਬੇਨਤੀ ਹੋਰ ਹੈ ਕਿ ਜਿੰਨੇ ਵੀ ਭੈਣ ਭਰਾ ਇੱਥੇ ਆਉਂਦੇ ਨੇ, ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਮੈਡੀਕਲ ਜਿੰਨੇ ਇੱਥੇ ਪਿੰਡ ਨੇ, ਪੱਚੀ ਛੱਬੀ ਪਿੰਡ ਇਸ ਏਰੀਏ 'ਚ ਹੋਣਗੇ, ਤੀਹ ਪਿੰਡ ਹੋਣਗੇ, ਚਾਲੀ ਹੋਣਗੇ, ਜੇ ਪੂਰੇ ਫਿਰੋਜ਼ਪੁਰ ਨੂੰ ਵੀ ਆਪਾਂ ਅਡਾਪਟ ਕਰ ਲਈਏ ਤਾਂ ਛੋਟੀ ਜਿਹੀ ਗੱਲ ਹੈ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਜਿੱਥੇ ਪੰਜਾਬੀ ਇਕੱਠੇ ਹੋ ਜਾਂਦੇ ਨੇ ਕੋਈ ਬਹੁਤ ਵੱਡਾ ਫਰਕ ਨਹੀਂ ਪੈਂਦਾ ਹੈ।
ਬਿਲਕੁਲ ਬਿਲਕੁਲ ਸਹੀ।
ਆਪਾਂ ਇਲਾਕੇ ਹੀ ਸਾਂਭਣੇ ਨੇ, ਡਿਊ ਡਿਊਟੀਆਂ ਤਾਂ ਲੋਕਾਂ ਨੇ ਕਰ ਲੈਣੀਆਂ ਨੇ।
ਹੂੰ ਹੂੰ
ਇਹ ਤੋਂ ਬਾਅਦ ਹੁਣ ਜਦੋਂ ਪਾਣੀ ਉਤਰਨੇ ਨੇ, ਬਿਮਾਰੀਆਂ ਸਭ ਨੂੰ ਪਤਾ ਇੱਥੇ ਬਹੁਤ ਆਉਣੀਆਂ। ਅੱਗੇ ਆਪਾਂ ਜਾਵਾਂਗੇ ਨਾ, ਚੌਲਾਂ ਕਰਕੇ ਇੰਨਾ ਮੁਸ਼ਕਲ ਅੱਗਿਓਂ ਆ ਰਿਹਾ, ਇੰਨੀ ਉੱਥੇ ਸਮੈਲ ਆ, ਤੁਸੀਂ ਬਲੀਵ ਕਰੋ ਅੰਦਰ ਜਾ ਕੇ ਤੁਹਾਨੂੰ ਮਹਿਸੂਸ ਹੋਣਾ ਕਿ ਇਹ ਸਮੈਲ ਇੰਨੀ ਕਿੱਥੋਂ ਆ ਰਹੀ ਹੈ, ਇੰਨੀ ਗੰਦੀ ਸਮੈਲ ਹੈ ਨਾ।
ਉਦੋਂ ਹੀ ਆਪਾਂ ਸੇਵਾ ਕਰਾਂਗੇ। ਹਾਂਜੀ ਹਾਂਜੀ ਜੀ, ਉਦੋਂ ਲੋੜ ਪੈ
ਇਹਨਾਂ ਲੋਕਾਂ ਨੇ ਇਹਦੇ ਵਿੱਚ ਰਹਿਣਾ ਤੇ ਉਹ ਤੋਂ ਬਾਅਦ ਬਿਮਾਰੀਆਂ ਆਉਣੀਆਂ ਨੇ।
ਬਿਲਕੁਲ ਬਿਲਕੁਲ
ਜਦੋਂ ਬਿਮਾਰੀਆਂ ਆਉਣੀਆਂ ਉਦੋਂ ਤਾਂ ਮੈਡੀਕਲ ਨੇ ਕੰਮ ਕਰਨਾ, ਲੇਕਿਨ ਜਦੋਂ ਮੈਡੀਕਲ ਨੇ ਕੰਮ ਕਰਨਾ, ਜਦੋਂ ਇਹ ਬਿਮਾਰ ਹੋਣੇ ਨੇ, ਉਦੋਂ ਇਹਨਾਂ ਲੋਕਾਂ ਦੇ ਘਰ ਠੀਕ ਹੋਣੇ ਬਹੁਤ ਜ਼ਰੂਰੀ ਨੇ, ਤਾਂ ਕਿ ਅੰਦਰ ਬੈਠ ਕੇ ਤੰਦਰੁਸਤੀ ਨਾਲ ਇਹਨਾਂ ਦਾ ਇਲਾਜ ਹੋ ਸਕੇ।
ਬਿਲਕੁਲ। ਹਾਂਜੀ ਬਿਲਕੁਲ।
ਜੇ ਘਰ ਟੁੱਟੇ ਹੋਣਗੇ, ਘਰ ਪਾਣੀ ਵਿੱਚ ਹੋਣਗੇ, ਮੱਛਰ ਹੋਣਗੇ, ਕੱਲੀਆਂ ਦਵਾਈਆਂ ਨੇ ਵੀ ਕੁਝ ਨਹੀਂ ਕਰਨਾ।
ਬਿਲਕੁਲ।
ਸੋ ਆਪਾਂ ਇੱਕ ਸੇਵਾ ਇਹ ਨਿਭਾਉਣੀ ਆ। ਤੁਸੀਂ ਮੈਂ ਮੈਂ ਤਾਂ ਗੱਲ ਤੁਹਾਡੇ ਲਈ ਬੋਲੀ ਹੈ, ਤੁਸੀਂ ਕਿਹਾ ਦੁਬਈ ਦੇ ਵਿੱਚ ਮਨੀਰ ਹੋਣੀ, ਤੁਹਾਡੇ ਜਿਹੜੇ ਡਾਕਟਰ ਮਾਨ ਹੋਣੀ, ਜਿੰਨੇ ਵੀ ਉੱਥੇ ਦੋਸਤ ਨੇ, ਉਹਨਾਂ ਦੇ ਤਾਲੁਕਾਤ ਉੱਥੇ ਹੋਰ ਬਹੁਤ ਅੱਛੇ ਲੋਕਾਂ ਨਾਲ ਹੋਣਗੇ, ਅਮੀਰ ਲੋਕਾਂ ਨਾਲ ਹੋਣਗੇ।
ਡਾਕਟਰ ਮਾਨ। ਜੀ ਜੀ
ਆਪਾਂ ਉਹਨਾਂ ਸਾਰਿਆਂ ਨੂੰ ਵੀ ਰਿਕੁਐਸਟ ਕਰੀਏ ਕਿ ਤੁਸੀਂ ਜੇ ਸਾਡੇ ਨਾਲ ਖੜ੍ਹੇ ਹੋ, ਇਹਨਾਂ ਲੋਕਾਂ ਨਾਲ ਆਪਾਂ ਕਿੱਥੇ ਕਿੱਥੇ ਖੜ੍ਹਨਾ, ਇਹਨਾਂ ਦੇ ਘਰ ਬਣਾ ਕੇ ਦੇਣੇ ਨੇ, ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਕੇ ਦੇਣੀਆਂ ਨੇ, ਫੀ ਫਸਲਾਂ ਬੀਜ ਕੇ ਦੇਣੀਆਂ ਨੇ, ਉਹਨਾਂ ਲਈ ਜੋ ਜੋ ਕਰ ਸਕਦੇ ਨੇ ਉਹ ਵੀ ਉਹਨਾਂ ਨੂੰ ਜ਼ਰੂਰ ਬੇਨਤੀ ਕਰਿਓ।
ਕਰਾਂਗੇ ਜੀ। ਇੱਕ ਬੇਨਤੀ ਮੇਰੀ ਇੱਕ ਬੇਨਤੀ ਆ, ਸਾਡਾ ਚੈਨਲ ਆ ਅਮ, ਮੀਰਾ ਜੀ ਅਫੀਸ਼ੀਅਲ, ਠੀਕ ਹੈ, ਇੰਸਟਾਗ੍ਰਾਮ ਤੇ। ਜਿਨ੍ਹਾਂ ਨੂੰ ਲੋੜ ਆ ਅਮ, ਸੇਵਾ ਦੀ, ਦੱਸਿਓ ਸਾਨੂੰ, ਮੈਡੀਸਿਨ ਦੀ, ਜਿੱਦਾਂ ਵੀਰ ਜੀ ਕਹਿਣ ਦੇ ਸੀ, ਸਾਨੂੰ ਮੈਸੇਜ ਕਰ ਦਿਓ, ਸਾਡੀ ਟੀਮ ਵਰਕ ਕਰ ਰਹੀ ਆ। ਮੈਂ ਚੌਵੀ ਘੰਟੇ ਨਹੀਂ ਦੇਖ ਸਕਦੀ ਸਾਰਿਆਂ ਦੇ ਮੈਸੇਜ ਕਿਉਂਕਿ ਮੈਂ ਹੋਰ ਵੀ ਕੰਮਾਂ 'ਚ ਲੱਗੀ ਆ।
ਤੁਹਾਨੂੰ ਅਸੀਂ ਦੱਸੀ ਜਾਵਾਂਗੇ ਗੱਲ ਜੀ।
ਹਾਂਜੀ, ਤੁਸੀਂ ਦੱਸੋ, ਇਹਨਾਂ ਦਾ ਲਿੰਕ ਲਵਾਂਗੇ। ਦੂਸਰੀ ਗੱਲ, ਜਿਹੜੀ ਸੇਵਾ ਵੀ ਪਾਉਣਾ ਚਾਹੁੰਦੇ ਆ, ਜ਼ਰੂਰੀ ਨਹੀਂ ਪੈਸੇ ਚਾਹੀਦੇ। ਜਿੱਦਾਂ ਹੁਣ ਡਰੱਗ ਸਟੋਰ ਵਾਲੇ ਕਹਿ ਰਹੇ ਸੀ ਕਿ ਡਰੱਗਸ ਲੈ ਲਓ, ਮੈਡੀਸਿਨਸ ਲੈ ਲਓ। ਦੂਸਰੀ ਗੱਲ, ਜਿਹੜੇ ਬੀ ਬੱਚੇ ਦੇ ਡਾਈਪਰਸ ਹੈ, ਬੀਬੀ ਦੇ ਪੈਡ, ਕੋਈ ਵੀ ਸੇਵਾ ਤੁਸੀਂ ਕਰ ਸਕਦੇ ਹੋ। ਪੈਸੇ ਦੀ ਜ਼ਰੂਰਤ ਨਹੀਂ, ਚੀਜ਼ਾਂ ਦੀ ਜ਼ਰੂਰਤ ਹੈ ਇਸ ਟਾਈਮ, ਠੀਕ ਹੈ। ਬੋਟਸ ਹੋ ਗਏ, ਜਿਹੜੇ ਦੁਬਈ ਵਾਲੀ ਸੰਗਤ ਨੂੰ ਮੈਂ ਕਹੂੰਗੀ ਕਿ ਬੋਟਸ ਹੀ ਦਾਨ ਕਰ ਦਿਓ ਥੋੜ੍ਹੇ ਜਿਹੇ, ਠੀਕ ਹੈ ਜੀ, ਜਿਹੜੀ ਚੀਜ਼ਾਂ ਦੀ ਲੋੜ ਆ। ਬਟ ਮਹਾਰਾਜ ਕਿਰਪਾ ਕਰੇ ਪਾਣੀ ਬਹਿ ਹੀ ਜਾਵੇ, ਹਨਾ। ਤੇ ਇਹ ਮੇਰੀ ਸੇਵਕ, ਮਹਾਰਾਜ ਦੀ ਸੇਵਕ ਆ, ਬਟ ਸਾਡੀ ਸੇਵਾ 'ਚ ਲੱਗੀ ਆ ਅ- ਅਠਾਰਾਂ ਸਾਲਾਂ ਤੋਂ। ਮੈਡੀਟੇਸ਼ਨ ਇਹਦਾ ਬੇਟਾ ਆ, ਅ, ਭਾਜੀ ਇਹਨਾਂ ਦੇ ਹਸਬੈਂਡ ਆ, ਅੱਜ ਛੁੱਟੀਆਂ ਕਰਕੇ ਆਏ ਪ੍ਰਿੰਸ ਕਲੌਥ ਹਾਊਸ ਤੋਂ, ਖਲਚੀਆਂ ਇਹਨਾਂ ਦੀ ਦੁਕਾਨ ਹੈ। ਇਹਨਾਂ ਨੇ ਸੇਵਾ ਕੀਤੀ ਟਾਵਲਸ ਦੀ ਤੇ ਬੈਗਾਂ ਦੀ, ਤੇ ਇਹਨਾਂ ਨੇ ਕੁਝ ਬੋਲਣਾ ਸੀ ਐਜ਼ ਅ ਔਰਤ।
ਬਿਲਕੁਲ ਜੀ, ਦੱਸੋ।
ਅ, ਵਾਹਿਗੁਰੂ ਜੀ, ਮੈਂ ਤਾਂ ਇਹ ਚੀਜ਼ ਜ਼ਰੂਰ ਕਹਿਣਾ ਚਾਹੂੰਗੀ ਆਪਣੀਆਂ ਸਾਰੀਆਂ ਭੈਣਾਂ ਨੂੰ, ਸਾਰੀ ਵੂਮਨ ਪਾਵਰ ਜਿੰਨੀ ਵੀ ਹੈਗੀ ਹੈ, ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੂੰਗੀ ਕਿ ਵੀ are very blessed ਕਿ ਸਾਨੂੰ ਇੱਕ ਐਜ਼ ਏ ਸਪਿਰਚੁਅਲ ਗੁਰੂ ਜਿਹੜੇ ਸਾਨੂੰ ਫੀਮੇਲ 'ਚ ਮਿਲੇ ਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਫੀਮੇਲਸ ਦੀਆਂ ਐਸੀਆਂ ਹੁੰਦੀਆਂ ਜਿਹੜੀਆਂ ਅਸੀਂ ਜੈਂਟਸ ਗੁਰੂ ਨਾਲ ਨਹੀਂ ਕਰ ਸਕਦੇ। ਔਰ ਬਹੁਤ ਸਾਰੇ ਅਸੀਂ ਵੇਖਦੇ ਹੀ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਟਰੋਲਸ ਹੁੰਦੇ ਕਾਫੀ ਜ਼ਿਆਦਾ ਹੀ ਇਸ ਤੇ ਅਸੀਂ ਸੇਫਟੀ 'ਚ ਮਹਿਸੂਸ ਕਰਦੇ ਹਾਂ, ਸਿਕਿਉਰ ਮਹਿਸੂਸ ਕਰਦੇ ਹਾਂ ਗੁਰੂ ਜੀ ਦੀ ਚ- ਓਟ ਆਸਰੇ ਵਿੱਚ, ਤੇ ਸਾਨੂੰ ਹਰ ਤਰੀਕੇ ਦੀ ਇਹਨਾਂ ਨੇ ਗਾਈਡੈਂਸ ਦਿੱਤੀ ਹੈ, ਫਿਜ਼ੀਕਲ ਫਿਜ਼ੀਕਲੀ ਵੀ, ਮੈਂਟਲੀ ਵੀ, ਹਰ ਚੀਜ਼ ਦੀ ਸਾਨੂੰ ਇਹ ਗਾਈਡੈਂਸ ਦਿੰਦੇ। ਤੇ ਮੇਰੀਆਂ ਭੈਣਾਂ ਨੂੰ ਜ਼ਰੂਰ ਬੇਨਤੀ ਹੈ ਵੀ ਜੇ ਕਿਸੇ ਨੂੰ ਵੀ ਕਿਸੇ ਅ, ਕੋਈ ਸਪਿਰਚੁਅਲ ਗਾਈਡੈਂਸ ਦੀ ਲੋੜ ਹੋਵੇ, ਕੋਈ ਮੈਡੀਕਲ ਦੀ ਲੋੜ ਹੋਵੇ, ਤੇ ਉਹ ਬੇਝਿਜਕ ਆ ਕੇ ਇਹਨਾਂ ਨੂੰ ਆਪਣੇ ਆਪ ਤੱਕ ਮਤਲਬ ਅਪਰੋਚ ਕਰ ਸਕਦੇ ਆ, ਕਿਉਂਕਿ ਕਾਫੀ ਸਾਰਾ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ, ਤੁਸੀਂ ਸਮਝ ਸਕਦੇ ਹੋ ਇਸ ਗੱਲ ਤੇ।
ਮੈਂ ਇੱਕ ਇੱਕੋ ਬੇਨਤੀ ਕਰਨੀ ਸੀ, ਕਿਉਂਕਿ ਜਦੋਂ ਇਹ ਸਭ ਕੁਝ ਹੋਇਆ ਨਾ ਤੇ ਲੋਕਾਂ ਨੇ ਮੈਨੂੰ ਦੱਸਿਆ ਕਿ ਪਿੰਡਾਂ 'ਚ ਬੀਬੀਆਂ ਵੀ ਫਸੀਆਂ। ਐਜ਼ ਅ ਔਰਤ ਇੱਕੋ ਗੱਲ ਸੋਚੀ ਕਿ ਇਹ ਇਹਨਾਂ ਨੂੰ ਸਮਾਨ ਜਿਹੜਾ ਇਹਨਾਂ ਨੂੰ ਚਾਹੀਦਾ ਮਿਲ ਰਿਹਾ, ਤੇ ਉਹ ਜਿੰਨੀ ਸੇਵਾ ਹੋ ਸਕਦੀ ਅਸੀਂ ਕਰਾਂਗੇ। ਤੇ ਬੀਬੀਆਂ ਨੂੰ ਵੀ ਸਪੋਰਟ ਕਰ, ਬੰਦੇ ਨੂੰ ਵੀ, ਬੱਚੇ ਨੂੰ, ਬਜ਼ੁਰਗਾਂ ਨੂੰ, ਦਵਾਈਆਂ ਜਿਨ੍ਹਾਂ ਨੂੰ ਚਾਹੀਦੀ ਹੈ ਦਵਾਈ ਲਿਖ ਕੇ WhatsApp number ਇਹਨਾਂ ਦਾ ਲੈ ਕੇ ਭੇਜ ਦਿਓ ਤੇ ਕੋਸ਼ਿਸ਼ ਕਰਾਂਗੇ ਜਿੰਨੇ ਦਿਨ ਹੋ ਗਏ, ਇੱਕ ਮਹੀਨਾ, ਦੋ ਮਹੀਨੇ, ਆ ਤੁਹਾਡੇ ਚਰਨਾਂ 'ਚ ਅਸੀਂ ਹਾਜ਼ਰ ਹਾਂ ਸੇਵਾ ਵਾਸਤੇ।
ਜੀ ਜੀ, ਤਾਂ ਬਿਲਕੁਲ ਬਹੁਤ ਵੱਡੀ ਸੇਵਾ ਹੈ, ਕਿਉਂਕਿ ਇਸ ਜਗ੍ਹਾ ਤੇ ਜ਼ਰੂਰਤ ਸੀ। ਵੈਸੇ ਤਾਂ ਪੂਰੇ ਫਿਰੋਜ਼ਪੁਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਸੀ, ਪਰ ਇਸ ਜਗ੍ਹਾ ਤੇ ਵੀ ਬਹੁਤ ਸਾਰੇ ਇਹੋ ਜਿਹੇ ਪਿੰਡ ਸੀ ਜਿਨ੍ਹਾਂ ਪਿੰਡਾਂ ਦੇ ਵਿੱਚ ਛੋਟੇ-ਛੋਟੇ ਬੱਚੇ, ਬੀਬੀਆਂ, ਬਜ਼ੁਰਗ ਛੱਤਾਂ ਦੇ ਉੱਤੇ ਬਹਿ ਕੇ ਆਪਣਾ ਰਾਤ ਦਿਨ ਕੱਟ ਰਹੇ ਸੀ। ਉੱਤੋਂ ਮੀਂਹ ਵੀ ਪੈ ਰਿਹਾ ਸੀ, ਉੱਥੇ ਹੀ ਸਿਲੰਡਰ ਚਲਾ ਰਹੇ ਸੀ, ਉੱਥੇ ਹੀ ਰੋਟੀ ਪਕਾ ਰਹੇ ਸੀ। ਇਹੋ ਜਿਹੇ ਬੱਚੇ ਬਜ਼ੁਰਗ ਵੀ ਸੀ ਜਿਹੜੇ ਭੁੱਖੇ ਭਾਣੇ ਬੈਠੇ ਸੀ, ਜਿਨ੍ਹਾਂ ਨੂੰ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਕੁਝ ਨਹੀਂ ਮਿਲ ਰਿਹਾ ਸੀਗਾ, ਕਿਉਂਕਿ ਸਾਰਾ ਕੁਝ ਭੇਜ ਚੁੱਕਿਆ ਸੀ। ਪਰ ਉੱਥੇ ਪਹੁੰਚਣ ਦੇ ਲਈ ਇਹਨਾਂ ਕਿਸ਼ਤੀਆਂ ਦੀ ਜ਼ਰੂਰਤ ਬੜੀ ਜ਼ਿਆਦਾ ਸੀਗੀ ਔਰ ਅੱਜ ਇਹ ਜਿਹੜੀ ਸੇਵਾ ਇਹਨਾਂ ਮੀਰਾ ਜੀ ਹੋਣਾ ਵੱਲੋਂ ਕੀਤੀ ਗਈ ਆ, ਉਸ ਪਰਮਾਤਮਾ ਨੇ ਕਰਵਾਈ ਆ। ਔਰ ਅੱਜ ਹਮ ਚੱਕ ਹਮ ਪੂਰੇ ਪੂਰੀ ਟੀਮ,
ਮੇਰੇ ਵੱਲੋਂ ਕੱਲ ਮੇਰੇ ਵੱਲੋਂ ਇਕੱਲੇ ਨਹੀਂ, ਮੇਰੀ ਟੀਮ ਨੂੰ ਵੀ ਸ਼ਾਬਾਸ਼ ਦਿਓ, ਇਹ ਸੌਣ ਵੀ ਨਹੀਂ ਡੇ।
ਆ ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ, ਇਹ ਜ਼ਰੂਰ ਮੈਂ ਕਹਿਣਾ ਚਾਹੂੰਗੀ ਇਸ ਚੀਜ਼ ਤੇ ਕਿ ਵਾਹਿਗੁਰੂ ਜੀ ਅੱਗੇ ਜਿੰਨੀਆਂ ਸੱਚੇ ਦਿਲੋਂ ਅਰਦਾਸਾਂ ਇਸ ਪਿੰਡ ਨੇ ਸ਼ਾਇਦ ਕੀਤੀਆਂ ਹੋਣਗੀਆਂ ਕਿ ਵੈਰੀ ਬਲੈਸਡ ਹੈਗੇ ਇਹ ਸਾਰੇ ਕਿ ਐਡੇ ਵੱਡੇ
ਪੂਰੀ ਪੂਰੀ ਟੀਮ। ਬਿਲਕੁਲ ਬਿਲਕੁਲ
ਅਸੀਂ ਵੀ ਅਰਦਾਸ ਇਹ ਕੀਤੀ, ਅਸੀਂ
ਮਹਾਂਪੁਰਖ ਜਿਹੜੇ ਇੱਥੇ ਤੱਕ ਪਹੁੰਚੇ ਆ ਜਾਂ ਸਾਰੀਆਂ ਪਵਿੱਤਰ ਰੂਹਾਂ ਪਹੁੰਚੀਆਂ, ਤੇ ਵਾਕਿਆ ਹੀ ਸਾਨੂੰ ਅੱਜ ਮਹਿਸੂਸ ਹੋ ਰਿਹਾ ਕਿ ਅਰਦਾਸਾਂ ਰੱਬ ਤੱਕ ਜ਼ਰੂਰ ਜਾਂਦੀਆਂ ਤੇ ਕੋਈ ਵੀ ਨਿਰਾਸ਼ ਨਾ ਹੋਵੇ, ਰੱਬ ਜ਼ਰੂਰ ਸੁਣਦਾ ਹੈ
ਅਸੀਂ ਨਾ ਅਰਦਾਸ ਕੀਤੀ ਸੀਗੀ ਕਿ ਮਹਾਰਾਜ ਉੱਥੇ ਹੀ ਸਾਨੂੰ ਭੇਜੋ ਜਿੱਥੇ ਲੋੜ ਆ।
ਜਿੱਥੇ ਲੋੜ ਆ।
ਅਸੀਂ ਮੀਡੀਆ ਦੇ ਭੁੱਖੇ ਨਹੀਂ ਆ, ਜਿੱਥੇ ਮੀਡੀਆ ਜਾਣ ਦੀ ਉੱਥੇ ਨਹੀਂ ਜਾਣਾ ਚਾਹੁੰਦੇ। ਸਾਨੂੰ ਪਤਾ ਹੀ ਨਹੀਂ ਸੀ ਇੱਥੇ ਮੀਡੀਆ ਆਉਣੀ, ਤੇ ਅਸੀਂ ਸਿਰਫ ਚਾਹੁੰਦੇ ਕਿ ਜਿੱਥੇ ਲੋੜ ਹੈ ਉੱਥੇ ਉੱਥੇ ਭੇਜੋ ਮਹਾਰਾਜ ਸਾਨੂੰ, ਜੇ ਅਗਾਂਹ ਵੀ ਲੋੜ ਹੈ ਤਾਂ ਵੀ ਦੱਸਿਓ।
ਤਾਂ ਬਿਲਕੁਲ ਅੱਗੇ ਵੀ ਲੋੜ ਹੋਏਗੀ, ਜ਼ਰੂਰ ਮਦਦ ਕਰਨਗੇ। ਕਾਫੀ ਸਾਰੀਆਂ ਚੀਜ਼ਾਂ ਇਹਨਾਂ ਨੇ ਸਾਂਝੀਆਂ ਕਰਤੀਆਂ ਨੇ, ਅਗਰ ਉਹਨਾਂ ਚੀਜ਼ਾਂ ਦੀ ਲੋੜ ਹੁੰਦੀ ਆ ਤਾਂ ਤੁਹਾਨੂੰ ਉਹ ਤੁਹਾਡੇ ਤੱਕ ਪਹੁੰਚਣਗੀਆਂ। ਪੂਰੀ ਟੀਮ ਇੱਥੇ ਲੱਗੀ ਹੋਈ ਆ, ਇਹਨਾਂ ਦੀ ਵੀ ਪੂਰੀ ਟੀਮ ਨੇ ਪੂਰੀ ਮਦਦ ਕਰਕੇ ਇੱਥੇ ਆ ਬੋਟ ਲਿਆਂਦੀ ਆ, ਬੈਟਰੀ ਵਾਲੀ ਬੋਟ ਆ, ਔਰ ਇੱਥੇ ਦੂਜੀ ਬੋਟ ਵੀ, ਦੋ ਬੋਟ ਨੇ, ਔਰ ਇਹਨਾਂ ਦੇ ਰਾਹੀਂ ਹੁਣ ਰਾਸ਼ਨ ਹਰੇਕ ਘਰ ਤੱਕ ਪਹੁੰਚੂਗਾ। ਹੋਰ ਵੀ ਇੱਥੇ ਕਾਫੀ ਸਾਰੇ ਬੋਟਸ ਬਾਈ ਇੰਦਰਜੀਤ ਨਿੱਕੂ ਹੁਣਾਂ ਕੋਲੇ, ਖਾਲਸਾ ਐਡ ਹੁਣਾਂ ਕੋਲੇ ਇੱਥੇ ਹੈਗੀਆਂ ਨੇ। ਬਹੁਤ ਸਾਰੇ ਸਮਾਜਿਕ ਲੋਕ ਲੱਗੇ ਹੋਏ ਨੇ, ਸਮਾਜ ਸੇਵੀ ਲੱਗੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਔਰ ਆ ਇੱਕ ਸੇਵਾ ਇਹਨਾਂ ਦੇ ਵੱਲੋਂ, ਇਹਨਾਂ ਦੀ ਪੂਰੀ ਟੀਮ ਦੇ ਵੱਲੋਂ ਕੀਤੀ ਗਈ ਆ, ਔਰ ਪੂਰੇ ਪਿੰਡ ਵਾਸੀਆਂ ਵੱਲੋਂ, ਪੂਰੇ ਫਿਰੋਜ਼ਪੁਰ ਵੱਲੋਂ ਔਰ ਸਾਡੀ ਟੀਮ ਵੱਲੋਂ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇੱਥੇ ਪਹੁੰਚ ਕੇ ਇਹਨਾਂ ਨੇ ਸੇਵਾ ਨਿਭਾਈ ਆ। ਸ਼ਾਇਦ ਇਹਨਾਂ ਨੂੰ ਪਤਾ ਹੋਏਗਾ ਜਾਂ ਨਹੀਂ ਵੀ ਇਸ ਕਿਸ਼ਤੀ ਦੇ ਨਾਲ, ਇੱਕ ਇੱਕ ਬੋਟ ਦੇ ਨਾਲ ਕਿੰਨੇ ਕਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਣਾ ਹੈ, ਰੋਟੀ ਪਹੁੰਚਣੀ ਆ, ਕਿੰਨੇ ਲੋਕਾਂ ਨੇ ਢਿੱਡ ਭਰ ਕੇ ਸੌਣਾ ਹੈ ਤੇ ਉਹਨਾਂ ਨੇ ਅੰਦਰੋਂ ਦੁਆਵਾਂ ਦੇਣੀਆਂ ਨੇ। ਤੁਹਾਡੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੋਈ ਰਾਏ ਆ ਤਾਂ ਥੱਲੇ ਕਮੈਂਟ ਸੈਕਸ਼ਨ ਆ, ਉਹਦੇ 'ਚ ਆਪਣੀ ਰਾਏ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।